ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਦਿਨ ਦੇ ਵੇਲੇ ਬਹੁਤ ਜ਼ਿਆਦਾ ਕੜਾਕੇ ਦੀ ਧੁੱਪ, ਗਰਮੀ ਪਈ ਹੈ, ਜਿਸ ਦੇ ਕਾਰਨ ਤਾਪਮਾਨ ਪੰਜਾਬ ਦੇ ਵਿੱਚ 43 ਡਿਗਰੀ ਅਤੇ 43 ਡਿਗਰੀ ਤੋਂ ਪਾਰ ਦੇਖਿਆ ਗਿਆ। ਥੋੜ੍ਹੀ ਬਹੁਤੀ ਮੀਂਹ ਦੀ ਖਬਰਾਂ ਵੀ ਆਈਆਂ ਨੇ ਲੁਧਿਆਣਾ ਤੋਂ ਮਾਛੀਵਾੜੇ ਦੀ ਬੈਲਟ ਅਤੇ ਥੋੜ੍ਹੀ ਬਹੁਤੀ ਆਪਾਂ ਚਮਕੌਰ ਸਾਹਿਬ ਦੀ ਬੈਲਟ ਦੇ ਨੇੜੇ ਤੇੜੇ ਸਾਨੂੰ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤੀ ਗਰਮੀ ਤੋਂ ਰਾਹਤ ਮਿਲੀ ਹੈ, ਪਰ ਕੋਈ ਬਹੁਤ ਵੱਡੀ ਰਾਹਤ ਨਹੀਂ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ, ਪਿੰਡ, ਸ਼ਹਿਰ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਤੁਸੀਂ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਅਗਰ ਤੁਸੀਂ ਸਾਨੂੰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਲਾਈਕ ਅਤੇ ਫੋਲੋ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਉਹ ਬਿਨਾਂ ਕਿਸੇ ਰੁਕਾਵਟ ਤੋਂ ਦੇਖ ਸਕੋ। ਹੁਣ ਗੱਲ ਕਰਦੇ ਤਾਜ਼ਾ ਸੈਟਲਾਈਟ ਇਮੇਜ ਦੀ। ਸੈਟਲਾਈਟ ਇਮੇਜ ਤੋਂ ਬਹੁਤ ਹੱਦ ਤੱਕ ਕਲੀਅਰ ਹੋ ਰਿਹਾ ਕਿ ਮੌਸਮ ਫਿਲਹਾਲ ਠੀਕ ਹੈ, ਪੰਜਾਬ ਦਾ ਕੋਈ ਵੱਡੀ ਹਲਚਲ ਨਹੀਂ ਹੈ। ਤੁਸੀਂ ਦੇਖੋਗੇ ਤਾਂ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਮੌਸਮ ਦੇ ਵਿੱਚ ਕਿਸੇ ਤਰੀਕੇ ਦੀ ਵੀ ਵੱਡੀ ਹਲਚਲ ਨਹੀਂ ਦਿਖਾਈ ਦੇ ਰਹੀ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜੰਮੂ ਹੋ ਗਿਆ ਜੀ, ਹਿਮਾਚਲ, ਉੱਤਰਾਖੰਡ, ਇਹਨਾਂ ਵਿੱਚ ਸਿਸਟਮ ਨੇ। ਥੋੜ੍ਹਾ ਬਹੁਤਾ ਇੱਕ ਸਿਸਟਮ ਦੱਖਣ ਪੂਰਬੀ ਹਵਾ ਦਾ ਚੱਲਣ ਕਰਕੇ ਹਰਿਆਣਾ ਵਿੱਚ ਵੀ ਦਿਖਾਈ ਦੇ ਰਿਹਾ ਅਤੇ ਸੈਂਟਰਲ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਦਿਖਾਈ ਦੇ ਰਹੀ ਹੈ। ਲੁਧਿਆਣੇ ਤੋਂ ਮਲੇਰਕੋਟਲੇ ਦਾ ਇਲਾਕਾ ਹੋ ਗਿਆ, ਥੋੜ੍ਹਾ ਬਹੁਤਾ ਦੇਖੀਏ ਤਾਂ ਸੰਗਰੂਰ ਤੋਂ ਪਟਿਆਲੇ ਦੇ ਵਿਚਕਾਰ ਇਹ ਬੱਦਲਵਾਈ ਦਿਖਾਈ ਦੇ ਰਹੀ ਹੈ, ਜੋ ਕਿ ਰਾਤ ਦੇ ਸਮੇਂ ਵੀ ਬਣਦੀ ਹੋਈ ਦਿਖਾਈ ਦੇਵੇਗੀ। ਫਾਜ਼ਿਲਕਾ ਤੋਂ ਬਰਨਾਲਾ, ਬਠਿੰਡਾ, ਮਲੋਟ ਦੇ ਕੁਛ ਕੁ ਇਲਾਕਿਆਂ ਵਿੱਚ ਇਹ ਬੱਦਲਵਾਈ ਬਣੇਗੀ, ਪਰ ਮੀਂਹ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਨੇ। ਅਤੇ ਫਿਲਹਾਲ ਪੱਛਮੀ, ਦੱਖਣ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਤਾਪਮਾਨ ਵਧੇ ਹੋਏ ਨੇ। ਪਰ ਹੁਣ ਅੱਜ ਤੋਂ ਗੱਲ ਕਰੀਏ, ਸਵੇਰ ਤੋਂ ਗੱਲ ਕਰੀਏ, ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਕਾਰਨ ਤੁਸੀਂ ਦੇਖੋਗੇ ਤਾਂ ਹਵਾ ਇਸ ਤਰੀਕੇ ਨਾਲ ਪੰਜਾਬ ਵੱਲ ਕੂਚ ਕਰੇਗੀ, ਜਿਸ ਦੇ ਮੱਦੇਨਜ਼ਰ ਤੁਸੀਂ ਦੇਖੋਗੇ ਤਾਂ ਹੁਣ ਮੌਨਸੂਨ ਦਾ ਅਸਰ ਦੱਖਣੀ ਭਾਰਤ, ਪੂਰਬੀ ਹੱਦ ਜਿਹੜੀ ਕਿ ਬੰਗਾਲ ਦੀ ਖਾੜੀ ਤੋਂ ਅਤੇ ਹਿੰਦ ਮਹਾਸਾਗਰ ਤੋਂ ਇੰਡੀਆ ਵੱਲ ਕਹਿ ਲਈਏ, ਭਾਰਤ ਵੱਲ ਮੌਨਸੂਨ ਜੋ ਕੂਚ ਕਰ ਰਿਹਾ, ਉਹ ਹੁਣ ਉਸ ਦਾ ਅਸਰ ਵਧਣਾ ਸ਼ੁਰੂ ਹੋ ਚੁੱਕਿਆ ਅਤੇ 2 ਤੋਂ 3 ਦਿਨ ਫਿਲਹਾਲ ਮੌਨਸੂਨ ਐਡਵਾਂਸ ਚੱਲ ਰਿਹਾ। ਕਿਸੇ ਕਿਸੇ ਇਲਾਕੇ ਵਿੱਚ ਜਦੋਂ ਹੱਦ ਪੰਜਾਬ ਆਪਣਾ, ਸੋਰੀ, ਭਾਰਤ ਦੀ ਹੱਦ ਨੂੰ ਟੱਚ ਕਰੇਗਾ ਤਾਂ ਉਹ ਜਾਣਕਾਰੀ ਵੀ ਸਾਂਝੀ ਕਰਾਂਗੇ। ਫਿਲਹਾਲ ਅਗਰ ਦੱਸੀਏ ਤਾਂ 2 ਤੋਂ 3 ਦਿਨ ਮੌਨਸੂਨ ਐਡਵਾਂਸ ਚੱਲ ਰਿਹਾ, ਚੰਗੀ ਸਪੀਡ ਨਾਲ ਚੱਲ ਰਿਹਾ ਅਤੇ ਮੌਨਸੂਨ ਵੀ ਜਲਦ ਆਉਣ ਦੀ ਖਬਰਾਂ ਦੇਖਣ ਨੂੰ ਮਿਲਣਗੀਆਂ। ਫਿਲਹਾਲ ਪੂਰਬ ਦੀ ਹਵਾ ਦੀ ਐਂਟਰੀ ਹੋ ਰਹੀ ਹੈ, ਜਿਸ ਦੇ ਕਾਰਨ ਕੱਲ੍ਹ ਤੋਂ ਪੰਜਾਬ ਦੇ ਵਿੱਚ ਨਮੀ ਵਾਲੀ ਹਵਾਵਾਂ ਆਉਣਗੀਆਂ, ਮੀਂਹ ਦੀ ਸੰਭਾਵਨਾ ਬਣ ਸਕਦੀ ਹੈ, ਜਿਹਦੇ ਬਾਰੇ ਅਲਰਟ ਜਾਰੀ ਹੋ ਚੁੱਕੇ ਨੇ ਅਤੇ ਉਹ ਅਲਰਟ ਕੀ ਹੋਣਗੇ ਆਉਂਦੀ ਵੀਡੀਓ ਵਿੱਚ ਸਪਸ਼ਟ ਕਰਾਂਗੇ, ਸਵੇਰ ਦੀ ਜਾਣਕਾਰੀ ਵਿੱਚ ਸਪਸ਼ਟ ਕਰਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ, ਬਣੇ ਰਹੋ ਚੈਨਲ Weather Updates Today ਤੇ। ਪੇਜ ਨੂੰ ਲਾਈਕ ਕਰ ਲਓ, ਫੋਲੋ ਕਰ ਲਓ ਫੇਸਬੁੱਕ ਤੇ ਵੀ। ਜਲਦ ਅਗਲੀ ਜਾਣਕਾਰੀ ਲੈ ਕੇ ਮਿਲਦੇ ਹਾਂ ਜੀ, ਧੰਨਵਾਦ।